25 ਲੀਟਰ ਦਾ, 25 ਲੀਟਰ ਪਾਣੀ ਆਉਂਦਾ ਇਹਦੇ ਵਿੱਚ।
ਲੀਟਰ ਪਾਣੀ, 25 ਲੀਟਰ, 25 ਲੀਟਰ ਪਾਣੀ ਆਉਂਦਾ। ਬਾਈ ਕਹਿੰਦਾ ਇੱਕ ਪਾਸੇ 40 ਫੁੱਟ ਪ੍ਰੈਸ਼ਰ ਹੈ ਇਹਦਾ, ਦੋਨੇ ਪਾਸੇ 80 ਫੁੱਟ ਹੋ ਗਿਆ।
ਦੋਨੇ ਪਾਸੇ 80 ਫੁੱਟ ਹੋ ਗਿਆ। ਇੱਕ ਗੱਲ ਹੋਰ ਦੱਸਣੀ ਭੁੱਲ ਗਿਆ ਤੁਹਾਨੂੰ ਮੈਂ ਕਿਸਾਨ ਵੀਰੋ, ਜਿਹੜਾ ਇਹਦਾ ਪ੍ਰੈਸ਼ਰ ਹੈਗਾ, ਇਹਨੂੰ ਭਾਵੇਂ ਤੁਸੀਂ 300 ਮੀਟਰ ਪਾਈਪ ਲਾ ਲਿਓ, ਪ੍ਰੈਸ ਨਹੀਂ ਤੋੜਦੀ ਮਸ਼ੀਨ, ਫੁੱਲ ਫਰਾਟੇ ਮਾਰ ਕੇ ਜਾਊਗੀ 300 ਮੀਟਰ।
ਹੂੰ ਹੂੰ ਹਾਂ, 300 300 ਮੀਟਰ। ਤੇ ਬਾਈ ਇਹ
ਜਿਹੜਾ ਆਪਾਂ 1000 ਦਾ ਲੈਂਦੇ ਨਾ SPRAY PUMP lakh ਦਾ, 90,000 ਦਾ, ਉਹਦਾ ਮੁਕਾਬਲਾ ਕਰਦੀ ਹੈ
ਹਾਂ ਹਾਂ, 90,000 ਦਾ ਲੈਣਾ। ਲੈ ਵੀ ਬੱਲੇ ਬੱਲੇ ਹੋਈ ਪਈ ਐ ਇੱਥੇ ਤਾਂ। ਮੈਂ ਤਾਂ ਕਿਹਾ ਕਿਤੇ ਦੋ ਚਾਰ ਢੋਲਕੀਆਂ ਆਈਆਂ ਪਈਆਂ ਬਾਹਰ, ਇੱਧਰ ਤਾਂ ਪੂਰਾ ਹੀ ਇੱਧਰ ਮੇਲਾ ਲੱਗਿਆ ਪਿਆ।
ਬਾਈ। 2 4 ਦਾ ਕੀ ਆ, ਇੱਧਰ ਦੇਖ ਬਾਈ, ਲਾ ਆਹ ਦੇਖ,
ਬਾਈ ਦਿਖਾ ਪ੍ਰੀਤ, ਕੈਮਰਾ ਐ ਨੂੰ ਘੁਮਾ ਦੇ ਚਾਰੇ ਪਾਸੇ ਹੁਣ ਤੂੰ। ਆਹ ਦੇਖੋ ਬਾਈ, ਸਵਾਦ ਹੀ ਲਿਆਂਦਾ ਪਿਆ ਇੱਥੇ। ਮੈਂ ਤਾਂ ਸੀ ਸਪੇਅਰ ਪਾਰਟ ਇੱਥੇ, ਮੈਂ ਨਾ ਕੁਛ ਪੂਰੇ ਇੰਡੀਆ 'ਚ ਕੁਛ ਮਰਜ਼ੀ ਲੈ।
ਉੱਧਰ ਸਪੇਅਰ ਪਾਰਟ ਉੱਧਰ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇਸ ਟਾਈਮ ਆਪਾਂ ਖੜੇ ਆ ਰਾਜਾ ਇੰਟਰਪ੍ਰਾਈਜ਼ਸ ਦੇ ਉੱਤੇ। ਤੇ ਬਾਈ ਜੀ ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਬਰਾੜ ਸਾਹਿਬ, ਕੀ ਹਾਲ ਚਾਲ ਹੈ?
ਹੋਰ ਕੀ ਹੈ? ਬਹੁਤ ਵਧੀਆ ਜੀ, ਬਹੁਤ ਵਧੀਆ।
ਬੜੀ ਖੁਸ਼ੀ ਤੁਹਾਨੂੰ ਮਿਲ ਕੇ।
ਤੇ ਬਾਈ ਆਪਣਾ ਬਹੁਤ ਹੀ ਖੁਸ਼ ਦਿਲ ਬੰਦਾ, ਨੀਰਜ ਬਾਈ ਆਪਣੇ ਬਾਈ ਦਾ ਨਾਮ ਹੈ। ਬਾਈ ਆਪਣੀ ਫੈਕਟਰੀ ਹੈ ਜਿਹੜੀ, ਇਹ ਕਿੱਥੇ ਲੋਕੇਸ਼ਨ ਕੀ ਹੈ ਇਹਦੀ, ਲੋਕੇਟਡ ਕਿੱਥੇ ਹੈ ਇਹ?
ਆਪਣੀ ਫੈਕਟਰੀ ਬਾਈ ਰਾਜਾ ਇੰਟਰਪ੍ਰਾਈਜ਼ ਜੋ ਹੈ, ਲੁਧਿਆਣਾ ਤੋਂ ਮਲੇਰਕੋਟਲਾ ਨੂੰ ਜਾਂਦੀ ਸੜਕ ਦੇ ਉੱਪਰ ਹੈਗੀ ਹੈ। ਪਿੰਡ ਦਾ ਨਾਮ ਹੈਗਾ ਜੰਗੇੜਾ ਨਾਨਕਪੁਰ।
ਠੀਕ ਹੈ ਜੀ।
ਮੇਨ ਰੋਡ ਤੇ, ਹਾਈ ਰੋਡ ਤੇ ਹੈਗਾ ਆਪਣਾ ਬਲਵੀਰ ਦਾ ਢਾਬਾ, ਉਹਦੇ ਬਿਲਕੁਲ ਹੀ ਆਪੋਜ਼ਿਟ ਸੜਕ ਵੜਦੀ ਹੈ, ਦੇਖੋਗੇ ਬਹੁਤ ਵੱਡੀ ਸ਼ੈੱਡ ਜੇ ਬਣੇ ਨੇ ਚਿੱਟੇ ਚਿੱਟੇ।
ਤੇ ਲਓ ਬਈ ਅੰਦਰ ਆਇਆ ਬਈ, ਆਪਾਂ ਤੈਨੂੰ ਮੇਨ ਚੀਜ਼ ਦਿਖਾਉਣੇ ਆ ਵੀ ਇੱਥੇ ਮਿਲਦਾ ਕੀ ਹੈ। ਬਾਈ ਸਪਰੇਅ ਪੰਪ ਵੀ ਆਪਾਂ ਬਣਾਉਣੇ, ਮੈਂ ਤਾਂ ਇਕੱਲੇ ਆਪਾਂ ਕਿਤੇ ਰੀਪਰ ਤੇ ਆਹ ਰੋਟਾਵੇਟਰ ਪਾਵਰ ਟਿੱਲਰ ਹੀ ਬਣਾਉਣੇ ਆ, ਸਪਰੇਅ ਪੰਪ ਵਾਲਾ ਕੰਮ
ਬਾਈ ਕਿਸਾਨ ਦੀ ਹਰ ਜ਼ਰੂਰਤ ਇੱਥੇ ਪੂਰੀ ਕੀਤੀ ਜਾਂਦੀ ਆ, ਕੋਈ ਮਰਜ਼ੀ ਹੋਵੇ।
ਕੋਈ ਚੀਜ਼ ਮਰਜ਼ੀ ਹੋਵੇ। ਨਹੀਂ, ਇਹ ਸਪਰੇਅ ਪੰਪ ਦੀ ਖਾਸ ਗੱਲ ਕੀ ਹੈ, ਕਿੰਨਾ ਇਹਦਾ ਪ੍ਰਾਈਸ ਹੈ, ਕਿੰਨੀ ਕੈਪੈਸਿਟੀ ਹੈ, ਕਿਹੜਾ ਇਹਦੇ ਵਿੱਚ ਇੰਜਣ ਲੱਗਿਆ ਹੋਇਆ?
ਇਹਦੇ ਵਿੱਚ ਬਾਈ 65 ਸੀ ਦਾ ਇੰਜਣ ਲੱਗਿਆ ਹੋਇਆ ਵਾ।
ਹਾਂ,
ਇਹਦੀ ਗਾਰੰਟੀ 2 ਸਾਲ ਦੀ ਆ, 2 ਸਾਲ ਦੀ ਗਾਰੰਟੀ ਆ।
2 ਸਾਲ ਦੀ ਗਾਰੰਟੀ ਆ ਬਈ। ਠੀਕ ਹੈ ਜੀ।
ਇਹਦੇ ਵਿੱਚ ਜਿਹੜਾ ਇੰਜਣ ਹੈ, ਸਪੈਸ਼ਲ ਇੰਜਣ ਲੱਗਿਆ ਹੋਇਆ ਵਾ, ਠੀਕ ਆ। ਇਹਦੇ ਵਿੱਚ ਨਾਲ ਟਰਬੋ ਲਾਤੀ ਰਾਜਾ ਭਾਈ ਨੇ, ਪਿੱਤਲ ਦਾ ਬਰਾਸ ਲਾਤਾ, ਸਟੀਲ ਦੀ ਰਾਡ ਪਾਤੀ, ਜੰਗ ਨਹੀਂ ਲੱਗਣਾ, ਜੰਗ ਲੱਗਣਾ ਹੀ ਨਹੀਂ ਕਦੇ ਰਾਡ ਨੂੰ, ਜੰਗ ਨਹੀਂ ਲੱਗਣਾ।
ਟਰਬੋ ਵੀ ਲਾਤੀ ਇਹਦੇ ਵਿੱਚ। ਠੀਕ ਹੈ, ਠੀਕ ਹੈ। ਜੰਗ ਲੱਗਣਾ ਹੀ ਨਹੀਂ ਕਦੇ।
ਆਮ ਕੰਪਨੀਆਂ ਨੇ ਲੋਹੇ ਦੀ ਪਾ ਦਿੰਦੇ ਨੇ, ਪੈਸੇ ਲੈ ਲੈਂਦੇ ਨੇ, ਅਗਲਾ ਕਹਿੰਦਾ ਮੈਨੂੰ ਸਸਤਾ ਮਿਲ ਗਿਆ।
ਠੀਕ ਹੈ। ਤੇ ਇਹਦਾ ਫਿਰ ਮੁੱਲ ਕਿੰਨਾ ਕੁ ਹੈ?
ਪਰ ਇਹਦਾ ਰੇਟ ਹੈਗਾ ਬਾਈ 15,000। ਇਹਦੇ ਨਾਲ ਦੋ ਗੰਨਾਂ, ਇੱਕ ਸਟੈਂਡ, 20 ਫੁੱਟ ਪਾਈਪ, ਹੋਮ ਡਿਲੀਵਰੀ ਫ੍ਰੀ ਆਲ ਇੰਡੀਆ ਦੇ ਵਿੱਚ।
15,000। ਹੂੰ ਹੂੰ ਠੀਕ ਹੈ। ਪੂਰੇ ਇੰਡੀਆ 'ਚ। ਠੀਕ ਹੈ।
ਨਾਲ ਇਹਦੇ ਟਰਬੋ ਲਾਤੀ ਵਿੱਚ, ਟਰਬੋ ਲੱਗੀ ਹੋਈ ਆ।
ਟਰਬੋ ਵੀ ਲੱਗੀ ਵੀ ਆ।
ਦਵਾਈ ਦੀ ਇੱਕ ਬੂੰਦ ਨਹੀਂ ਛੱਡਣੀ ਵਿੱਚ, ਦਵਾਈ ਬਹੁਤ ਮਹਿੰਗੀ ਆਉਂਦੀ ਆ।
ਠੀਕ ਹੈ। ਦਵਾਈ ਬਹੁਤ ਮਹਿੰਗੀ ਆਉਂਦੀ ਬਾਈ ਕਹਿੰਦਾ।
ਹਾਂ, ਇੱਕ ਇੱਕ ਤੁਪਕੇ ਦਾ ਮੁੱਲ ਮੋੜੂ ਇਹ ਮਸ਼ੀਨ, ਇੱਕ ਇੱਕ ਤੁਪਕੇ ਦਾ ਗਾਰੰਟੀ ਆ ਇਹਦੀ ਵੀ।
ਲਓ ਜੀ, ਇਹਦੀ ਕੀਮਤ ਬਾਈ ਕਿੰਨੀ ਦੱਸੀ ਆਪਾਂ? 15,000 ਰੁਪਏ।
15,000 ਕੀਮਤ ਆ ਬਾਈ, 15,000।
ਠੀਕ ਹੈ ਜੀ।
ਜੇ ਤੇਰੀ ਟੈਂਕੀ ਟੁੱਟ ਗਈ, ਫੁੱਟ ਗਈ, ਪੀਸ ਚੇਂਜ ਕਰ ਦੂੰ, ਚੇਂਜ ਹੀ ਕਰ ਦੂੰਗਾ।
ਚੇਂਜ ਹੀ ਕਰ ਦੋਗੇ? 2 ਸਾਲਾਂ ਦੀ ਗਾਰੰਟੀ ਹੈ ਪੂਰੀ?
ਹਾਂ।
ਲਓ ਜੀ, 2 ਸਾਲਾਂ ਦੀ ਗਾਰੰਟੀ ਹੈ, ਜੇ ਟੁੱਟ ਗਈ ਬਾਈ ਕਹਿੰਦਾ ਚੇਂਜ ਕਰਕੇ ਦਵਾਂਗੇ। ਪ੍ਰਾਈਜ਼ ਇਹਦਾ ਹੈਗਾ 15,000। ਤੇ ਇੰਜਨ ਇਹਦੇ ਵਿੱਚ ਕਿੰਨੇ HP ਦਾ ਹੁੰਦਾ?
HP ਨਹੀਂ ਹੁੰਦਾ ਬਾਈ, ਸੀਸੀ।
ਔਰ ਸੀਸੀ 65 ਸੀਸੀ ਦਾ।
ਆ ਲਿਖਿਆ 65 ਸੀਸੀ।
ਅੱਛਾ, ਜਿਵੇਂ ਮੋਟਰਸਾਈਕਲ ਦੇ ਵਿੱਚ 100 ਸੀਸੀ ਦਾ ਹੁੰਦਾ ਹੈ, ਜੇ 65 ਸੀਸੀ ਦਾ ਥੋੜਾ ਹੀ ਫਰਕ ਆ, ਮੋਟਰਸਾਈਕਲ ਵਾਲੀ ਚੀਜ਼ ਆ। ਦੱਸਦੇ ਆ, ਪ੍ਰੈਸ਼ਰ ਦੱਸਿਆ ਨਹੀਂ, ਪ੍ਰੈਸ਼ਰ ਕਿੰਨਾ ਹੁੰਦਾ ਇਹਦਾ ਤੇ ਪੈਪ ਕਿੰਨੇ ਫੁੱਟ ਲੱਗ ਜਾਂਦੀ ਇਹਨੂੰ?
ਬਾਈ ਇਹ ਜਿਹੜੀ ਮਸ਼ੀਨ ਹੈ ਨਾ, ਬੁੱਲ ਕਹਿੰਦੇ ਨੂੰ, ਬੁੱਲ ਯਾਨੀ ਕਿ ਝੋਟਾ।
ਬੁੱਲ, ਝੋਟਾ, ਝੋਟਾ ਕਹਿੰਦੇ ਉਹਨੂੰ।
ਇਹਨੂੰ ਤੁਸੀਂ ਸਪਰੇਅ ਕਰਨ ਦੇ ਟਾਈਮ 40 ਫੁੱਟ ਪ੍ਰੈਸ਼ਰ ਇੱਕ ਸਾਈਡ ਲਓ ਮੇਰੇ ਤੋਂ, 40 ਫੁੱਟ ਲੰਬਾ, ਪੱਕੀ ਗੱਲ ਆ।
40 ਫੁੱਟ, ਪੱਕੀ ਗੱਲ ਹੈ? ਲਓ ਜੀ,
ਦੋ ਸਾਈਡਾਂ ਦਾ 80 ਹੋ ਗਿਆ ਬਾਈ,
ਇੱਕ ਸਾਈਡ ਤੇ 40 ਫੁੱਟ ਪ੍ਰੈਸ਼ਰ ਲੈ ਕੇ ਜਾਊਗੀ ਇਹ ਬਾਈ।
40 ਫੁੱਟ। ਹਾਂਜੀ,
40 ਫੁੱਟ ਪ੍ਰੈਸ਼ਰ ਤੁਸੀਂ ਕਹਿ ਤਾਂ, 40 ਫੁੱਟ ਪ੍ਰੈਸ਼ਰ ਤਾਂ ਫਿਰ ਗਵਾਂਢੀਆਂ ਦੇ ਖੇਤ 'ਚ ਵੀ ਜਾ ਵੜਨਾ ਇੱਕ ਪਾਸੇ, ਫਿਰ ਗਵਾਂਢੀ ਤਾਂ ਵਿਹਲੇ ਹੋ ਜਾਣੇ ਆ ਇਸ ਹਿਸਾਬ ਨਾਲ।
ਗੁਆਂਢੀਆਂ ਦਾ ਸਪਰੇਅ ਐ ਫਿਰ ਅੱਧੀ ਫਰੀ ਹੋ ਜਾਣੀ ਆ।
ਕਿਤੇ ਕਿਤੇ ਆਏ ਨਾ ਕਹਿ ਦੇਣ ਸਾਡਾ ਝੋਨਾ ਬਾਲਤਾ ਕਿਤੇ ਦੂਜੀ ਕਰਕੇ, ਘਾਹ ਵਾਲੀ ਕਰਕੇ।
ਉਹ ਨਹੀਂ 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 ਨਹੀਂ,
ਤੇ ਇਹ ਫਿਰ ਕੈਪੈਸਿਟੀ ਕਿੰਨੀ ਹੈ ਤੇ ਕਿੰਨੇ ਲੀਟਰ ਪਾਣੀ?
ਇਹ 25 ਲੀਟਰ ਦਾ, 25 ਲੀਟਰ ਪਾਣੀ ਆਉਂਦਾ ਇਹਦੇ ਵਿੱਚ।
25 ਲੀਟਰ, 25 ਲੀਟਰ ਪਾਣੀ ਉਹਦਾ। ਬਾਈ ਕਹਿੰਦਾ ਇੱਕ ਪਾਸੇ 40 ਫੁੱਟ ਪ੍ਰੈਸ਼ਰ ਹੈ ਇਹਦਾ, ਦੋਨੇ ਪਾਸੇ 80 ਫੁੱਟ ਹੋ ਗਿਆ।
ਦੋਨੇ ਪਾਸੇ 80 ਫੁੱਟ ਹੋ ਗਿਆ। ਇੱਕ ਗੱਲ ਹੋਰ ਦੱਸਣੀ ਭੁੱਲ ਗਿਆ ਤੁਹਾਨੂੰ ਮੈਂ ਕਿਸਾਨ ਵੀਰੋ, ਜਿਹੜਾ ਇਹਦਾ ਪ੍ਰੈਸ਼ਰ ਹੈਗਾ, ਇਹਨੂੰ ਭਾਵੇਂ ਤੁਸੀਂ 300 ਮੀਟਰ ਪਾਈਪ ਲਾ ਲਿਓ, ਪ੍ਰੈਸ ਨਹੀਂ ਤੋੜਦੀ ਮਸ਼ੀਨ, ਫੁੱਲ ਫਰਾਟੇ ਮਾਰ ਕੇ ਜਾਊਗੀ।
ਹਾਂ, 300 ਮੀਟਰ, 300 ਮੀਟਰ।
300 ਮੀਟਰ ਜਿਹੜਾ ਆਪਾਂ 1000 ਦਾ ਲੈਂਦੇ ਨਾ ਸਪਰੇਅ ਪੰਪ ਲੱਖ ਦਾ, 90,000 ਦਾ, ਉਹਦਾ ਮੁਕਾਬਲਾ ਕਰਦੀ ਆ ਇਹ।
ਤੇ ਬਾਈ ਹਾਂ ਹਾਂ, 90,000 ਦਾ ਲੈਣ। ਲੈ ਬਾਈ, ਸਿਰਫ 15,000 ਵਾਲੀ ਮਸ਼ੀਨ 90,000 ਵਾਲੀ ਦਾ ਮੁਕਾਬਲਾ ਕਰਦੀ ਹੈ। ਬਾਈ ਕਹਿੰਦਾ 80 ਫੁੱਟ ਪ੍ਰੈਸ਼ਰ ਹੈ ਇਹਦਾ ਦੋਨੇ ਪਾਸੇ, ਤੇ 1000 ਫੁੱਟ ਦੀ ਪਾਈਪ ਲਾ ਲਓ, ਕਹਿੰਦਾ ਪਾਣੀ ਕੱਢੂਗੀ ਇਹ। ਤੇ ਗਾਰੰਟੀ ਵੀ 2 ਸਾਲ ਦੀ ਆ, ਸਾਰੇ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ। ਨੰਬਰਾਂ ਤੇ ਕਾਲ ਕਰਨੀ ਆ ਆਪਾਂ ਸਿਰਫ।
ਬਾਈ ਸਹੀ ਗੱਲ ਆ, ਨੰਬਰਾਂ ਦੀ ਗੱਲ ਕਰਨੀ ਆ।
ਬੜੀ ਤਗੜੀ ਚੀਜ਼ ਆ ਬਈ। ਠੀਕ ਹੈ ਜੀ।
ਸਟਾਕ
ਲੈ ਵੀ ਬੱਲੇ ਬੱਲੇ ਹੋਈ ਪਈ ਆ ਇੱਥੇ ਤਾਂ। ਮੈਂ ਤਾਂ ਕਿਹਾ ਕਿਤੇ ਦੋ ਚਾਰ ਢੋਲਕੀਆਂ ਆਈਆਂ ਪਈਆਂ ਬਾਹਰ, ਇੱਧਰ ਤਾਂ ਪੂਰਾ ਹੀ ਇੱਧਰ ਮੇਲਾ ਲੱਗਿਆ ਪਿਆ ਬਾਈ।
ਬਾਈ 2 4 ਦਾ ਕੀ ਆ, ਇੱਧਰ ਦੇਖ ਬਾਈ, ਲਾ ਆ ਦੇਖ,
ਦਿਖਾ ਪ੍ਰੀਤ ਕੈਮਰਾ ਆਏ ਨੂੰ ਘੁਮਾ ਦੇ ਚਾਰੇ ਪਾਸੇ ਹੁਣ ਤੂੰ। ਆਹ ਦੇਖੋ ਬਾਈ, ਸਵਾਦ ਹੀ ਲਿਆਂਦਾ ਪਿਆ ਇੱਥੇ। ਮੈਂ ਤਾਂ ਸੀ ਸਪੇਅਰ ਪਾਰਟ ਇੱਥੇ, ਮੈਂ ਨਾ ਕੁਛ ਪੂਰੇ ਇੰਡੀਆ 'ਚ ਕੁਛ ਮਰਜ਼ੀ ਲੈ ਲਓ ਯਾਰ।
ਉੱਧਰ ਸਪੇਅਰ ਪਾਰਟ ਉੱਧਰ
ਇਹ ਬਾਈ ਉਹ ਆ ਸਪਰੇਅ ਪੰਪ ਪਏ ਆ ਹਨਾ ਇੰਨੇ।
ਆ, ਇਹ ਢੋਲੀਆਂ ਸਪਰੇਅ ਪੰਪ। ਹਾਂ
ਲੈ ਵੀ ਸਪਰੇਅ ਪੰਪ ਬਾਈ ਨੇ ਦੱਸਿਆ ਸੀ ਆਪਾਂ ਨੂੰ 15,000 ਦਾ ਸਪਰੇਅ ਪੰਪ ਆਉਂਦਾ ਇਹ। ਹੁਣ ਕਈ ਆਖਣਗੇ ਸਾਡੇ ਤਾਂ ਜੀ 10,000 ਦਾ ਮਿਲ ਜਾਂਦਾ। ਬਾਈ ਇਹਦਾ ਪ੍ਰੈਸ਼ਰ ਹੈ ਨਾ,
ਬਾਈ, ਆਪਣੇ ਸਪਰੇਅ ਪੰਪ ਆਪਣੇ ਕੋਲ 8000 ਤੋਂ ਸ਼ੁਰੂ ਹੋ ਜਾਂਦੇ ਨੇ, 8 ਦਾ, 9।
ਸ਼ੁਰੂ ਤਾਂ ਉਹੀ ਤਾਂ ਗੱਲ ਹੈ, ਸ਼ੁਰੂ ਭਾਵੇਂ 8000 ਤੋਂ ਹੁੰਦੇ ਆ ਬਹੁਤ ਸਾਰੇ,
ਹਾਂ, ਬੈਟਰੀ ਵਾਲਾ ਲੈਣਾ 35 ਤੋਂ ਸ਼ੁਰੂ ਹੋ ਜਾਂਦਾ ਵਾ।
ਬੈਟਰੀ ਵਾਲਾ 3500 ਤੋਂ ਸ਼ੁਰੂ ਹੁੰਦਾ ਹੋਣਾ, ਪਰ ਜਿਹਦੀ ਆਪਾਂ ਗੱਲ ਕਰੀ ਸੀ 15,000 ਵਾਲੇ ਦੀ, ਲੋਕ ਕਹਿਣਗੇ ਮਹਿੰਗਾ, ਪਰ ਉਹਦੀ ਖਾਸ ਗੱਲ ਕੀ ਹੈ ਬਾਈ, ਦੋਨੇ ਪਾਸੇ ਬਾਈ ਕਹਿੰਦਾ ਇੱਕ ਪਾਸੇ 40 ਫੁੱਟ ਦਾ ਪ੍ਰੈਸ਼ਰ ਆ ਉਹਦਾ, ਦੋਨੇ ਪਾਸੇ 80 ਫੁੱਟ ਦਾ ਪ੍ਰੈਸ਼ਰ ਆ।
ਹਾਂ,
ਨਾਲ ਉਹਦੇ ਸਮਾਨ ਵੀ, ਜਿਵੇਂ ਆਪਾਂ ਕਿੰਨੀ ਪੈਪ ਕਹੀ ਸੀ ਫ੍ਰੀ ਮਿਲਦੀ ਆ, 20 ਫੁੱਟ ਪੈਪ ਫ੍ਰੀ ਮਿਲਦੀ ਆ, 2 ਸਾਲ ਦੀ ਗਾਰੰਟੀ ਮਿਲਦੀ ਆ।
20 ਫੁੱਟ ਪੈਪ ਨਾਲ ਦਿੰਨੇ ਆ। ਜਿਵੇਂ 20 ਫੁੱਟ ਵੀਰੇ ਹੈਗਾ ਤਾਂ ਕਰਕੇ ਗੱਡੀ ਗੁੱਡੀ ਧੋਣ ਵਾਸਤੇ ਕੰਮ ਆ ਜਾਂਦਾ।
ਠੀਕ ਹੈ ਜੀ।